ਸਤਿ ਸ਼੍ਰੀ ਅਕਾਲ ਜੀ। ਅੱਜ ਬਣਾ ਰਹੇ ਪਰੌਂਠੇ ਆਲੂਆਂ ਵਾਲੇ। ਆਹ ਲਓ ਜੀ, ਪਰੌਂਠੇ ਬਣਾਏ ਡਬਲ। ਸਭ ਕੁਝ ਬਣਾ ਲਈਦਾ ਪਰ ਆਪਣੇ ਲਈ। ਲਓ, ਬਣ ਗਿਆ ਜੀ ਪਰੌਂਠਾ। ਆਲੂਆਂ ਵਾਲੇ ਪਰੌਂਠੇ ਚਾਹ ਨਾਲ ਚਾਹ ਨਾਲ ਛਕੇ ਜਾਣਗੇ। ਇਹਦੇ ਉੱਪਰ ਲਾਵਾਂਗੇ ਤੇਲ ਰਿਫਾਈਨਡ ਦਾ। ਮੈਂ ਸਿੰਗਲ ਵੀ ਬਣਾ ਲੈਂਦਾ, ਮੈਂ ਸਿੰਗਲ ਪਰੌਂਠੇ। ਅੱਜ ਡਬਲ ਬਣਾਉਣ ਲੱਗਾ ਕਿਉਂਕਿ ਆਟਾ ਕੱਲ੍ਹ ਦਾ ਪਿਆ ਹੈ, ਇਹਦੇ ਲਈ ਤਾਜ਼ਾ ਆਟਾ ਚਾਹੀਦਾ। ਲਓ ਜੀ, ਦੋ ਹੀ ਖਾਣੇ ਆ, ਜੇ ਭੁੱਖ ਲੱਗੀ ਤਾਂ ਹੋਰ ਬਣਾ ਲੈਣੀ ਆ, ਸਮਾਨ ਹੈਗਾ ਪਿਆ। ਤੇਲ ਫੇਰ ਲਾ ਲਾਂਗੇ ਇੱਕ ਵਾਰੀ ਦੂਜੇ ਪਾਸੇ। ਚਾਹ ਬਣਾਵਾਂਗੇ ਨਾਲ, ਨਾਲ ਖਾਵਾਂਗੇ ਆਲੂ ਵਾਲੇ ਪਰੌਂਠੇ।
ਰੋਟੀ ਦੇਖੋ ਤੁਸੀਂ, ਬਿਲਕੁਲ ਗੋਲ ਬਣਾਈ ਦੀ, ਗੋਲ ਰੋਟੀ, ਜਨਾਨੀਆਂ ਨਾਲੋਂ ਵੀ ਗੋਲ ਬਣਾਈ ਦੀ। ਜਨਾਨੀਆਂ ਵੀ ਇਹ ਚੌਰਸ ਬਣਾ ਦਿੰਦੀਆਂ ਕਿ। ਹਾਂਜੀ, ਹੁਣ ਇਹਨੂੰ ਕੱਢਾਂਗੇ ਪਲੇਟ ਦੇ ਵਿੱਚ। ਲਓ ਜੀ, ਦੋ ਬਣ ਗਏ, ਦੋ ਹੀ ਬਹੁਤ ਆ। ਬਾਕੀ ਆਟਾ ਵੀ ਪਿਆ ਆ, ਸਮਾਨ ਵੀ ਪਿਆ ਆ। ਭੁੱਖ ਲੱਗੀ, ਦੋ ਘੰਟੇ ਬਾਅਦ ਫਿਰ ਬਣਾ ਲੈਣਾ। ਤੇਲ ਲਾ ਲਾਂਗੇ ਫਿਰ ਤੇ ਤੇਲ ਨਾਲ ਥੋੜਾ ਕ੍ਰਿਸਪੀ ਜਿਹਾ ਬਣ ਜਾਊਗਾ। ਢੱਕਣ ਹੈ ਨਹੀਂਗਾ। ਮੈਂ ਥੋੜਾ ਜਲ ਗਿਆ ਪਰੌਂਠਾ, ਪਰ ਦਿਖਾ ਤੁਹਾਨੂੰ ਪਰੌਂਠਾ ਆਲੂ ਵਾਲਾ।
ਫਿਰ ਤੇਲ ਲਾ ਲਾਂਗੇ ਦੂਜੀ ਸਾਈਡ ਤੇ। ਨਾਲ ਰੱਖ ਲਾਂਗੇ ਚਾਹ ਤੇ ਬਣ ਗਏ ਜੀ ਆਪਣੇ ਪਰੌਂਠੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਵਧੀਆ ਲੱਗੇ ਤਾਂ ਜਰੂਰ ਮੈਨੂੰ ਕਮੈਂਟ, ਲਾਈਕ ਤੇ ਸ਼ੇਅਰ ਜਰੂਰ ਕਰਿਓ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।